ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਭੈਣੋ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਤੇ ਭੈਣੋ ਚੈਨਲ ਨੂੰ ਜਰੂਰ ਪਿਆਰ ਦਿਆ ਕਰੋ, ਸਪੋਰਟ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਆ ਕਰੋ, ਤਾਂ ਜੋ ਸਾਡਾ ਵੀ ਹੌਸਲਾ ਵਧੇ ਤੇ ਆਪਾਂ ਪਿਆਰੀਆਂ ਪਿਆਰੀਆਂ ਸੌਖੀਆਂ ਸੌਖੀਆਂ ਟ੍ਰਿਕ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹੀਏ। ਤੇ ਭੈਣੋ ਅੱਜ ਵਾਲੀ ਟ੍ਰਿਕ ਬਹੁਤ ਪਿਆਰੀ ਆ। ਜਿਵੇਂ ਕਿ ਸਾਰੀਆਂ ਭੈਣਾਂ ਨੂੰ ਇਹ ਪ੍ਰੋਬਲਮ ਆਉਂਦੀ ਆ ਕਿ ਘਰ ਦੇ ਵਿੱਚ ਜਿਵੇਂ ਸਾਡੇ ਵਾਸ਼ ਬੇਸਿਨ ਲੱਗੇ ਹੁੰਦੇ ਨੇ ਹਨਾ, ਤੇ ਅਸੀਂ ਇੰਨੇ ਪੈਸੇ ਲਾ ਕੇ ਆਪਣਾ ਚੀਜ਼ਾਂ ਲਗਾਈਆਂ ਹੁੰਦੀਆਂ ਨੇ ਤੇ ਚੀਜ਼ਾਂ ਜਦੋਂ ਡਲ ਹੋ ਜਾਂਦੀਆਂ ਤੇ ਫਿਰ ਸੋਹਣੀਆਂ ਨਹੀਂ ਲੱਗਦੀਆਂ। ਤੇ ਭੈਣਾਂ ਨੂੰ ਬੜੀ ਪ੍ਰੋਬਲਮ ਆਉਂਦੀ ਹੈ ਕਿ ਹਾਰਪਿਕ ਦੇ ਨਾਲ ਅਸੀਂ ਵਾਸ਼ ਬੇਸਿਨ ਜਿਹੜਾ ਧੋ ਲੈਂਦੇ ਆ ਔਰ ਹਾਰਪਿਕ ਦੇ ਨਾਲ ਸਾਡਾ ਜਿਹੜਾ ਵਾਸ਼ ਬੇਸਿਨ ਆ ਸੋਹਣਾ ਵੀ ਲੱਗਦਾ ਹੈ ਤੇ ਚਮਕਾਂ ਵੀ ਮਾਰਨ ਲੱਗ ਜਾਂਦਾ ਹੈ। ਪਰ ਕਿਤੇ ਨਾ ਕਿਤੇ ਭੈਣੋ ਸਾਡਾ ਜਿਹੜਾ ਇਹ ਵਾਸ਼ ਬੇਸਿਨ ਹੈ ਇਹਦੇ ਉੱਪਰ ਪੀਲਾਪਨ, ਜਿੱਦੀ ਜਿਹੇ ਦਾਗ ਸੀਮਟ ਦੇ ਕਈ ਵਾਰ ਲੱਗੇ ਹੁੰਦੇ ਕੰਮ ਕਰਵਾਉਣ ਲੱਗਿਆ ਤੇ ਉਹ ਦਾਗ ਨਹੀਂ ਲੱਗਦੇ ਹਨਾ, ਤੇ ਸਾਨੂੰ ਉਹ ਖਟਕਦੇ ਰਹਿੰਦੇ ਆ ਕਿ ਦਾਗ ਲਾਉਣਾ ਆ। ਤੇ ਮੈਂ ਤੁਹਾਨੂੰ ਅੱਜ ਦੱਸਦੀ ਆ ਕਿ ਹਾਰਪਿਕ ਦੇ ਵਿੱਚ ਆਪਾਂ ਇੱਕ ਦੋ ਚੀਜ਼ਾਂ ਹੋਰ ਮਿਲਾਵਾਂਗੇ ਜੋ ਬੜੀ ਆਸਾਨੀ ਦੇ ਨਾਲ ਘਰ ਚੋਂ ਹੀ ਮਿਲ ਜਾਣਗੀਆਂ, ਤੇ ਤੁਸੀਂ ਜਿਹੜਾ ਆਪਣਾ ਵਾਸ਼ ਬੇਸਿਨ ਆ ਉਹਨੂੰ ਕਿਵੇਂ ਲਿਸ਼ਕਾ ਸਕਦੀਆਂ ਹੋ ਔਰ ਕਿਸ ਤਰ੍ਹਾਂ ਕਲੀਨ ਕਰ ਸਕਦੀਆਂ ਹੋ। ਚਲੋ ਜੀ ਕਰਦੇ ਹਾਂ ਵੀਡੀਓ ਨੂੰ ਸਟਾਰਟ। ਤੇ ਭੈਣੋ ਅੱਜ ਨਾ ਮੈਂ ਬਹੁਤ ਸੌਖੀ ਜਿਹੀ ਟ੍ਰਿਕ ਦੱਸਣ ਲੱਗੀ ਆ ਤੁਹਾਨੂੰ। ਜਿਵੇਂ ਕਿ ਸਾਡਾ ਇਹ ਵਾਸ਼ ਬੇਸਿਨ ਆ ਤੇ ਬਹੁਤ ਜ਼ਿਆਦਾ ਇਹਦੇ ਉੱਤੇ ਨਾ ਦਾਗ ਪੈ ਜਾਂਦੇ ਨੇ ਤੇ ਹਾਰਪਿਕ ਦੇ ਨਾਲ ਸਾਫ਼ ਹੋ ਜਾਂਦੇ ਨੇ ਤੇ ਬਹੁਤ ਵਧੀਆ ਹੈ ਜਿਹੜਾ ਹਾਰਪਿਕ ਦੇ ਨਾਲ ਆ ਕਲੀਨ ਹੋ ਜਾਂਦਾ ਹਨਾ। ਕੋਈ ਡਾਊਟ ਨਹੀਂ ਆ ਕਿ ਭੈਣਾਂ ਕਹਿਣਗੀਆਂ ਕਿ ਹਾਰਪਿਕ ਪਾਉਂਦੇ ਆ ਤਾਂ ਸਾਡਾ ਸਾਫ਼ ਹੋ ਜਾਂਦਾ, ਪਰ ਮੈਂ ਅੱਜ ਇਹ ਦੱਸਣ ਲੱਗੀ ਕਈ ਵਾਰ ਨਾ ਬਹੁਤ ਜ਼ਿਆਦਾ ਜਿੱਦੀ ਦਾਗ ਹੋ ਜਾਂਦੇ, ਜਿਵੇਂ ਨਾ ਇੱਥੋਂ ਇਸ ਤਰ੍ਹਾਂ ਮੈਲਾ ਮੈਲਾ ਜਿਹਾ ਹੋ ਗਿਆ, ਤੁਸੀਂ ਵੇਖ ਸਕਦੇ ਆ। ਇਹ ਹਲੇ ਆਪਾਂ ਥੋੜਾ ਚਿਰ ਹੀ ਹੋਇਆ ਲਗਾਏ ਨੂੰ, ਤੇ ਪਰ ਜਦੋਂ ਲਗਾ ਰਹੇ ਸੀ ਉਦੋਂ ਹੀ ਇਹਦੇ ਵਿੱਚ ਸ਼ਾਇਦ ਪਤਾ ਨਹੀਂ ਕੀ ਸੀਮਟ ਵਗੈਰਾ ਇਹਦੇ ਵਿੱਚ ਪੈ ਗਿਆ ਜਾਂ ਗਲੂ ਵਗੈਰਾ ਕੀ ਚੀਜ਼ ਆ। ਇਹ ਜਿਹੜੇ ਦਾਗ ਆ ਨਾ ਇਹ ਬੜੇ ਜਿੱਦੀ ਜਿਹੇ ਨੇ। ਜਦੋਂ ਮੈਂ ਹਾਰਪਿਕ ਨਾਲ ਇਹਨੂੰ ਧੋਇਆ ਤੇ ਧੋਣ ਤੋਂ ਬਾਅਦ ਫੇਰ ਇਵੇਂ ਦਾ ਹੀ ਵਾਈਟ ਵਾਈਟ ਰਹਿ ਗਿਆ। ਤਾਂ ਦੇਖੋ ਸਾਈਡਾਂ ਤੋਂ ਹੁਣ ਇਹ ਨਵਾਂ ਲੱਗਾ ਤਾਂ ਰੀਸ ਤਾਂ ਹੁੰਦੀ ਆ ਸਾਰਿਆਂ ਨੂੰ ਕਿ ਸਾਡਾ ਇਹ ਵਾਸ਼ ਬੇਸਿਨ ਜਿਹੜਾ ਇੱਕਦਮ ਚਮਕਾ ਮਾਰੇ ਤੇ ਇਹ ਬਿਲਕੁਲ ਨਵਾਂ ਲੱਗੇ। ਤੇ ਕਈਆਂ ਭੈਣਾਂ ਦੀ ਇਹ ਪ੍ਰੋਬਲਮ ਹੋ ਜਾਂਦੀ ਆ ਕਿ ਬਹੁਤ ਜ਼ਿਆਦਾ ਜਿਹੜਾ ਵਾਸ਼ ਬੇਸਿਨ ਆ ਪੁਰਾਣਾ ਹੋ ਜਾਂਦਾ ਤੇ ਦਾਗ ਧੱਬੇ ਪੀਲਾ ਪੀਲਾ ਜਿਹਾ ਹੋ ਜਾਂਦਾ ਤੇ ਸਾਡਾ ਵਾਸ਼ ਬੇਸਿਨ ਜਿਹੜਾ ਉਹ ਸਾਫ਼ ਨਹੀਂ ਲੱਗਦਾ ਹਨਾ, ਖਰਾਬ ਹੋ ਜਾਂਦਾ। ਤੇ ਅੱਜ ਮੈਂ ਤੁਹਾਨੂੰ ਦੱਸਦੀ ਆ ਬਹੁਤ ਸੌਖੀ ਜਿਹੀ ਟ੍ਰਿਕ ਕਿ ਜੇ ਤੁਹਾਡੇ ਵੀ ਇੱਦਾਂ ਦੇ ਜਿੱਦੀ ਕੋਈ ਦਾਗ ਪੈ ਗਏ ਨੇ, ਹਾਰਪਿਕ ਦੇ ਨਾਲ ਨਹੀਂ ਸਾਫ਼ ਹੋ ਰਹੇ, ਤੇ ਆਪਾਂ ਹਾਰਪਿਕ ਦੇ ਨਾਲ ਇੱਕ ਦੋ ਚੀਜ਼ਾਂ ਹੋਰ ਮਿਲਾ ਕੇ ਇਹ ਉਵੇਂ ਦਾ ਘੋਲ ਲਗਾਵਾਂਗੇ ਜਿਹਦੇ ਨਾਲ ਸਾਡਾ ਇਹ ਜਿਹੜਾ ਵਾਸ਼ ਬੇਸਿਨ ਹੈ ਇੱਕਦਮ ਚਮਕਾ ਮਾਰਨ ਲੱਗ ਜੇ। ਕਿਉਂਕਿ ਮੈਨੂੰ ਇਹ ਸੀਗਾ ਕਿ ਇੱਕਦਮ ਸਾਫ਼ ਲੱਗੇ ਸਾਡਾ ਵਾਸ਼ ਬੇਸਿਨ। ਤੇ ਚਲੋ ਕਰਦੇ ਹਾਂ ਵੀਡੀਓ ਸ਼ੁਰੂ ਤੇ ਤੁਹਾਨੂੰ ਮੈਂ ਦੱਸਦੀ ਹਾਂ ਜੇ ਤੁਹਾਨੂੰ ਵੀ ਐਵੇਂ ਦੀ ਕੋਈ ਭੈਣੋ ਪ੍ਰੋਬਲਮ ਆਉਂਦੀ ਆ ਤੇ ਤੁਸੀਂ ਵੀ ਸੋਲਵ ਕਰ ਸਕਦੇ ਜੀ, ਠੀਕ ਆ। ਤੇ ਮੈਂ ਇੱਕ ਰਫ ਹੀ ਦਾ ਇੱਕ ਰੱਖਿਆ ਹੋਇਆ ਇਦਾਂ ਹੀ ਟ੍ਰਿਕਸ ਵਗੈਰਾ ਵਾਸਤੇ, ਇਹਨੂੰ ਮੈਂ ਰੱਖ ਲਿਆ। ਹਾਰਪਿਕ ਜਿਹੜਾ ਮਤਲਬ ਨਾਰਮਲੀ ਆਪਾਂ ਵਾਸ਼ ਬੇਸਿਨ ਸਾਫ਼ ਕਰਦੇ ਆ, ਪਰ ਇਹ ਹੈ ਕਿ ਸ਼ਾਈਨ ਨਹੀਂ ਆਉਂਦੀ, ਦਾਗ ਨਹੀਂ ਲੱਥਦੇ। ਤੇ ਇਹਦੇ ਵਿੱਚ ਆਪਾਂ ਕੁਛ ਇਹੋ ਜਿਹੀਆਂ ਚੀਜ਼ਾਂ ਪਾਵਾਂਗੇ ਜਿਹਦੇ ਨਾਲ ਸਾਡਾ ਜਿਹੜਾ ਆ ਵਾਸ਼ ਬੇਸਿਨ ਇੱਕਦਮ ਸਾਫ਼ ਹੋ ਜੇ ਤੇ ਕਲੀਨ ਹੋ ਜੇ। ਤੇ ਤੁਸੀਂ ਨਾ ਬਰਤਨ ਇੱਥੇ ਥੋੜਾ ਜਿਹਾ ਖੁੱਲਾ ਲੈਣਾ ਆ, ਵੱਡਾ ਲੈਣਾ ਆ, ਕਿਉਂਕਿ ਜਿਹੜਾ ਆਪਾਂ ਘੋਲ ਬਣਾਉਣ ਲੱਗੇ ਆ ਨਾ, ਇਹ ਥੋੜਾ ਬਾਹਰ ਨੂੰ ਆ ਜਾਂਦਾ ਕਿਸੇ ਵੇਲੇ। ਤੇ ਦੂਸਰੀ ਚੀਜ਼ ਮੈਂ ਲਈ ਆ ਜੀ ਇਨੂ, ਠੀਕ ਹੈ ਜੀ। ਮੈਂ ਇਨੂ ਦਾ ਪਾਊਚ ਪਾਤਾ ਇੱਥੇ। ਤੁਸੀਂ ਦੇਖੋ ਇੰਨਾ ਜ਼ਿਆਦਾ ਵਾਸ਼ ਬੇਸਿਨ ਸੋਹਣਾ ਲੱਗੂਗਾ, ਕਿਉਂਕਿ ਹਰੇਕ ਭੈਣ ਦੀ ਇਹ ਰੀਝ ਹੁੰਦੀ ਆ ਕਿ ਮੇਰੀ ਚੀਜ਼ ਜਿਹੜੀ ਆ ਉਹ ਸੋਹਣੀ ਲੱਗੇ, ਹਨਾ। ਤੇ ਵਾਸ਼ ਬੇਸਿਨ ਸਾਫ਼ ਤਾਂ ਹੋ ਜਾਂਦਾ, ਪਰ ਜੇ ਆਪਾਂ ਉਹਨੂੰ ਹੋਰ ਚਮਕਾ ਮਾਰਨ ਲਗਾ ਦਈਏ, ਜੇ ਡੀਪ ਕਲੀਨ ਉਹਨੂੰ ਕਰ ਦਈਏ, ਤੇ ਉਹ ਬਹੁਤ ਸੋਹਣਾ ਭੈਣੋ ਲੱਗੂਗਾ। ਤੇ ਇੱਕ ਵਾਰੀ ਇਹ ਟ੍ਰਿਕ ਜ਼ਰੂਰ ਕਰਕੇ ਦੇਖਿਓ, ਕੋਈ ਖਰਚਾ ਜ਼ਿਆਦਾ ਨਹੀਂ ਹੈਗਾ। ਹਾਰਪਿਕ ਤਾਂ ਨਾਰਮਲੀ ਹੈਗੀ ਆ, ਤੇ ਸਿਰਫ ਅਸੀਂ ਇੱਕ ਚੀਜ਼ ਪਾਈ ਹੈ ਇਨੂ, ਠੀਕ ਹੈ ਜੀ। ਤੇ ਇੱਕ ਜਿਹੜੀ ਆਪਾਂ ਪਾਉਣ ਲੱਗੇ ਆ, ਉਹ ਸਾਡੇ ਸਾਰਿਆਂ ਦੇ ਘਰਾਂ 'ਚ ਚੀਜ਼ ਹੁੰਦੀ ਹੁੰਦੀ ਆ, ਉਹ ਆਪਾਂ ਪਾਵਾਂਗੇ ਜੀ ਸਰਫ, ਠੀਕ ਹੈ ਜੀ। ਸਿਰਫ ਅਸੀਂ ਇੱਕ ਇਨੂ ਹੀ ਜਿਹੜੀ ਆ ਉਹੀ ਐਕਸਟਰਾ ਪਾਈ ਆ। ਹਾਰਪਿਕ ਤੇ ਸਰਫ ਸਾਡੇ ਘਰੇ ਹੁੰਦੀ ਹੁੰਦੀ ਆ, ਤੇ ਇਨੂ ਵੀ ਕਈ ਵਾਰ ਜ਼ਿਆਦਾਤਰ ਤਾਂ ਵੈਸੇ ਹੋ ਹੀ ਜਾਂਦਾ। ਆਪਾਂ ਇਹਦੇ ਵਿੱਚ ਪਾ ਲਿਆ ਪਾਣੀ, ਠੀਕ ਹੈ ਜੀ। ਦੇਖਿਓ ਹੁਣ ਇਹਨੇ ਫੁੱਲੂਗਾ ਇਹ, ਤਾਂ ਹੀ ਮੈਨੂੰ ਵਾਸ਼ ਵਾਸ਼ ਬੇਸਿਨ ਦੇ ਵਿੱਚ ਹੀ ਰੱਖਿਆ ਕਿ ਬਾਈ ਚਾਂਸ ਇਹ ਡੁੱਲੂਗਾ ਵੀ ਤੇ ਇਹਦੇ ਵਿੱਚ ਹੀ ਡੁੱਲੂਗਾ, ਠੀਕ ਹੈ ਜੀ। ਜੀ ਤੇ ਭੈਣੋ ਤੁਸੀਂ ਦੇਖ ਸਕਦੇ ਕਿਸ ਤਰ੍ਹਾਂ ਫੁੱਲ ਗਿਆ ਹਨਾ, ਤੇ ਤਾਂ ਹੀ ਮੈਂ ਇਹਨੂੰ ਇਹਦੇ ਵਿੱਚ ਹੀ ਰੱਖਿਆ ਕਿ ਕੋਈ ਪ੍ਰੋਬਲਮ ਨਹੀਂ ਆ ਜੇ ਡੁੱਲ ਵੀ ਜਾਊ। ਤੁਸੀਂ ਵੀ ਇਸੇ ਤਰੀਕੇ ਦੇ ਨਾਲ ਕਰਨਾ ਹੈ ਤੇ ਆਪਣੇ ਵਾਸ਼ ਬੇਸਿਨ ਦੇ ਵਿੱਚ ਹੀ ਇਹਨੂੰ ਰੱਖ ਲੈਣਾ ਹੈ ਤਾਂ ਜੋ ਇਹ ਡੁੱਲੇ ਤੇ ਇਹਦੇ ਵਿੱਚ ਹੀ ਡੁੱਲੇ। ਮੈਂ ਹੁਣ ਲੈ ਲਿਆ ਜੀ ਇੱਕ ਰਫ ਬ੍ਰਸ਼, ਠੀਕ ਹੈ ਜੀ। ਰਫ ਬ੍ਰਸ਼ ਦੇ ਨਾਲ ਮੈਂ ਇਹਨੂੰ ਪਹਿਲਾਂ ਇੱਕ ਵਾਰੀ ਇਸ ਤਰ੍ਹਾਂ ਘੋਲ ਲਿਆ। ਦੇਖੋ ਉਹ ਸਾਰਾ ਡੁੱਲ ਰਿਹਾ ਵਾ ਨਾ, ਤੇ ਕੋਈ ਪ੍ਰੋਬਲਮ ਨਹੀਂ ਹੈ ਕਿਉਂਕਿ ਆਪਾਂ ਇਹਦੇ ਵਿੱਚ ਲਗਾਉਣਾ ਤੇ ਹੈਗਾ ਹੀ ਆ। ਤੇ ਤੁਸੀਂ ਆਪਣੇ ਹੱਥਾਂ ਤੇ ਗਲਵਸ ਵੀ ਪਾ ਸਕਦੇ ਹੋ, ਜਿਹੜੀਆਂ ਭੈਣਾਂ ਨੂੰ ਪ੍ਰੋਬਲਮ ਹੋ ਜਾਂਦੀ ਹੈ ਨਾ, ਕਈ ਵਾਰ ਹੁੰਦਾ ਨਾ ਕਿ ਹਾਰਪਿਕ ਵਗੈਰਾ ਨਾ। ਤਾਂ ਦੇਖ ਮੈਂ ਇਸ ਤਰ੍ਹਾਂ ਕਰਕੇ ਇਹ ਘੋਲ ਤਿਆਰ ਕਰ ਲਿਆ। ਦੇਖੋ ਕਿੰਨਾ ਸਸਤਾ ਜਿਹਾ ਤੇ ਕਿੰਨਾ ਸੌਖਾ ਜਿਹਾ ਘੋਲ ਆ। ਤੇ ਇਸ ਘੋਲ ਦੇ ਨਾਲ ਮੈਂ ਸਿਰਫ ਇੱਕ ਇਹੀ ਵਾਸ਼ ਬੇਸਿਨ ਨਹੀਂ, ਬਾਹਰ ਵਾਲੇ ਵਾਸ਼ਰੂਮ 'ਚ ਜਿਹੜਾ ਵਾਸ਼ ਬੇਸਿਨ ਲੱਗਾ ਉਹ ਵਾਈਟ ਚਿੱਟੇ ਰੰਗ ਦਾ, ਉਹਨੂੰ ਵੀ ਮੈਂ ਇਹਦੇ ਨਾਲ ਸਾਫ਼ ਕਰਾਂਗੀ। ਤੇ ਮੇਰੀ ਇਸ ਇੱਕੋ ਘੋਲ ਦੇ ਨਾਲ ਮੇਰੇ ਦੋ ਤਿੰਨ ਵਾਸ਼ ਬੇਸਿਨ ਸਾਫ਼ ਹੋ ਸਕਦੇ ਆ। ਇਸ ਕਰਕੇ ਕੋਈ ਵੀ ਜ਼ਿਆਦਾ ਮਹਿੰਗਾ ਨਹੀਂ ਆ, ਕੋਈ ਵੀ ਜ਼ਿਆਦਾ ਇਹ ਫਜ਼ੂਲ ਖਰਚਾ ਨਹੀਂ ਹੈਗਾ। ਹਾਰਪਿਕ ਨਾਲ ਤੇ ਅਸੀਂ ਧੋਨੇ ਹੀ ਆ, ਤੇ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਕਿਉਂਕਿ ਹਾਰਪਿਕ ਦੇ ਨਾਲ ਜਿਹੜੀ ਇਹਦੇ ਵਿੱਚ ਸਟੀਲ ਦੀ ਇਹ ਵਾਲੀ ਪਲੇਟ ਲੱਗੀ ਹੁੰਦੀ ਆ ਉਹ ਬਹੁਤ ਖਰਾਬ ਹੋ ਜਾਂਦੀ ਆ ਭੈਣੋ। ਤੇ ਇਕੱਲੀ ਹਾਰਪਿਕ ਨੂੰ ਪਾ ਕੇ ਇੱਦਾਂ ਛੱਡਿਆ ਨਾ ਕਰੋ, ਫਟਾਫਟ ਤੁਸੀਂ ਹਾਰਪਿਕ ਪਾ ਕੇ ਤੇ ਇਹਨੂੰ ਵਾਸ਼ ਕਰ ਦਿਆ ਕਰੋ, ਤੇ ਨਹੀਂ ਤੇ ਇਵੇਂ ਇੱਕ ਦੋ ਚੀਜ਼ਾਂ ਵਿੱਚ ਮਿਕਸ ਕਰ ਲਿਆ ਕਰੋ ਤਾਂ ਜੋ ਹਾਰਪਿਕ ਦਾ ਅਸਰ ਜਿਹੜਾ ਉਹ ਡਾਇਰੈਕਟ ਇਹਨਾਂ ਦੇ ਉੱਪਰ ਨਾ ਪਵੇ, ਠੀਕ ਹੈ ਜੀ। ਤੇ ਨਿੱਕੇ ਨਿੱਕੇ ਚੀਜ਼ਾਂ ਦਾ ਆਪਾਂ ਧਿਆਨ ਰੱਖੀਏ ਨਾ, ਸਾਡੀ ਜਿਹੜੀ ਡੀਪ ਕਲੀਨਿੰਗ ਹੋ ਜਾਂਦੀ ਆ ਤੇ ਸਾਡੀਆਂ ਚੀਜ਼ਾਂ ਜਿਹੜੀਆਂ ਬਹੁਤ ਸੋਹਣੀਆਂ ਲੱਗਣ ਲੱਗ ਜਾਂਦੀਆਂ। ਤੇ ਮੈਂ ਸੋਚਿਆ ਕਿ ਇੰਨਾ ਵਧੀਆ ਇਹ ਵਾਸ਼ ਬੇਸਿਨ ਲੱਗਿਆ ਤਾਂ ਹਾਲੇ ਤਾਂ ਨਿਊ ਹੀ ਆ, ਤੇ ਕੋਈ ਦੇਖੂਗਾ ਕਿਸੇ ਨੇ ਕਹਿਣਾ ਕਿ ਇੰਨਾ ਗੰਦਾ ਹੋ ਵੀ ਗਿਆ, ਕਿਉਂਕਿ ਇਹਦੇ ਉੱਪਰ ਨਾ ਦਾਗ ਸੀਮਟ ਦੇ ਹੀ ਪੈ ਗਏ ਨੇ ਜਦੋਂ ਇਹਨੂੰ ਲਗਾ ਰਹੇ ਸੀਗੇ। ਤੇ ਮੈਂ ਉਹਨੂੰ ਹਾਰਪਿਕ ਇਕੱਲਾ ਪਾ ਕੇ ਧੋਤਾ, ਪਰ ਥੋੜੀ ਦੇਰ ਬਾਅਦ ਨਾ ਫਿਰ ਉਹ ਉਹਦੀ ਚਮਕ ਨਹੀਂ ਰਹਿੰਦੀ ਸੀਗੀ, ਫਿਰ ਡੱਲ ਡੱਲ ਜਿਹਾ ਲੱਗਣ ਡਿਆ ਪੈਂਦਾ ਸੀ। ਤੇ ਹੁੰਦਾ ਹੀ ਆ ਕਿ ਨਵੀਂ ਚੀਜ਼ ਆ ਤੇ ਹੁਣੇ ਡੱਲ ਲੱਗਣ ਲੱਗ ਜੇ, ਹਨਾ। ਤੇ ਜੇ ਤੁਹਾਡਾ ਪੁਰਾਣਾ ਵਾਸ਼ ਬੇਸਿਨ ਵੀ ਆ ਤੇ ਖਰਾਬ ਹੋਇਆ, ਡੱਲ ਜਿਹਾ ਹੋਇਆ, ਤੇ ਇੱਕ ਟ੍ਰਿਕ ਇਸ ਟ੍ਰਿਕ ਦੇ ਨਾਲ ਭੈਣੋ ਜ਼ਰੂਰ ਟਰਾਈ ਕਰਕੇ ਦੇਖਿਓ। ਆ ਦੇਖੋ ਨੀਚੇ ਆ ਗਿਆ ਹੁਣ ਸਾਰਾ, ਹਨਾ, ਘੋਲ। ਤੇ ਘੋਲ ਅਜੇ ਕਾਫੀ ਆ, ਇਹਦੇ ਨਾਲ ਆਪਾਂ ਬਾਹਰਲਾ ਵਾਸ਼ਰੂਮ ਦਾ ਵਾਸ਼ ਬੇਸਿਨ ਵੀ ਸਾਫ਼ ਕਰ ਲੈਣਾ ਹੈ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਮੈਂ ਵਿਚਲੀ ਪਲੇਟ ਆ ਉਹਨੂੰ ਕਲੀਨ ਕਰ ਰਹੀ ਆ, ਉਹ ਇੱਕਦਮ ਹੁਣ ਨਿਖਰ ਜੂਗੀ, ਨਜ਼ਰ ਆ ਰਹੀ ਆ ਵੀ ਸਾਫ਼ ਹੋਣੀ ਸ਼ੁਰੂ ਹੋ ਗਈ ਆ। ਨਹੀਂ ਤੇ ਭੈਣੋ ਇਹ ਨਾ ਇਹਦੇ ਉੱਪਰ ਸੀਮਟ ਜਿਹਾ ਲੱਗ ਗਿਆ ਤੇ ਬੜਾ ਪੁਰਾਣੇ ਪੁਰਾਣੀ ਜਿਹੀ ਲੱਗ ਰਹੀ ਸੀਗੀ। ਤੇ ਮੈਂ ਇਹਦੇ ਨਾਲ ਇਸ ਤਰ੍ਹਾਂ ਕਰਕੇ ਇਦਾਂ ਟੈਪ ਵੀ ਕਰ ਲਾਂਗੀ, ਕਿਉਂਕਿ ਇਹਦੇ ਵਿੱਚ ਹਾਰਪਿਕ ਪਈ ਹੋਈ ਆ ਤੇ ਇਹਨੇ ਟੈਪ ਜਿਹੜੀ ਸਾਡੀ ਖਰਾਬ ਕਰ ਦੇਣੀ ਆ, ਤੇ ਆਪਾਂ ਜ਼ਿਆਦਾ ਟਾਈਮ ਜਿਹੜਾ ਉਹ ਟੈਪ ਤੇ ਨਹੀਂ ਲੱਗਿਆ ਰਹਿਣ ਦਾਂਗੇ। ਹਾਂਜੀ ਪੁੱਤਰ, ਹਾਂਜੀ। ਤੇ ਬਾਅਦ ਵਿੱਚ ਤੁਸੀਂ ਕੋਈ ਵੀ ਇਵੇਂ ਦਾ ਸਪੰਜ ਲੈ ਕੇ ਜਿਹਦੇ ਨਾਲ ਤੁਸੀਂ ਕਲੀਨਿੰਗ ਕਰਦੇ ਹੋ ਆਪਣੇ ਘਰ ਦੀ, ਉਹਦੇ ਨਾਲ ਤੁਸੀਂ ਇਸ ਤਰ੍ਹਾਂ ਕਲੀਨ ਕਰ ਲੈਣਾ ਆ। ਤੇ ਭੈਣੋ ਬਹੁਤ ਵਧੀਆ ਟ੍ਰਿਕ ਆ, ਬੜੀ ਯੂਜ਼ਫੁਲ ਟ੍ਰਿਕ ਆ, ਤੇ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ। ਦੇਖੋ ਆਪਣਾ ਵਾਸ਼ ਬੇਸਿਨ ਜਿਹੜਾ ਨਾ ਇੱਕਦਮ ਚਮਕਾ ਮਾਰਨ ਲੱਗ ਜਾਣਾ। ਤੇ ਮੈਂ ਸੋਚਿਆ ਕਿ ਤੁਹਾਡੇ ਨਾਲ ਵੀ ਇਹ ਵੀਡੀਓ ਮੈਂ ਆਪਣੀਆਂ ਭੈਣਾਂ ਨਾਲ ਸ਼ੇਅਰ ਕਰਦੀ ਹਾਂ, ਕਿਉਂਕਿ ਇਹ ਪ੍ਰੋਬਲਮ ਕਾਫੀ ਭੈਣਾਂ ਨੂੰ ਆਉਂਦੀ ਆ ਕਿ ਵਾਸ਼ ਬੇਸਿਨ ਦੇ ਵਿੱਚ ਜਿਹੜੇ ਦਾਗ ਨੇ ਉਹ ਲੱਗ ਜਾਂਦੇ ਨੇ ਤੇ ਸਾਡਾ ਜਿਹੜਾ ਵਾਸ਼ ਬੇਸਿਨ ਆ ਉਹ ਸਾਫ਼ ਨਹੀਂ ਹੁੰਦਾ, ਹਨਾ। ਕਈ ਵਾਰ ਐਵੇਂ ਹੋ ਜਾਂਦਾ ਹੈ ਕਿ ਹਾਰਪਿਕ ਪਾਇਆ, ਦਾਗ ਵਗੈਰਾ ਪੀਲਾਪਨ ਜਿਹੜਾ ਹੁੰਦਾ ਉਹ ਨਹੀਂ ਲੱਥਦਾ। ਤੇ ਤੁਸੀਂ ਈਨੋ ਪਾ ਕੇ ਜ਼ਰੂਰ ਭੈਣੋ ਟਰਾਈ ਕਰਕੇ ਦੇਖਿਓ, ਤੁਸੀਂ ਆਪੇ ਇਹ ਟ੍ਰਿਕ ਦੇਖਣਾ ਵੀ ਬਹੁਤ ਜ਼ਿਆਦਾ ਯੂਜ਼ਫੁਲ ਆ। ਤੇ ਸਾਡਾ ਜਿਹੜਾ ਇਹ ਵਾਸ਼ ਬੇਸਿਨ ਆ ਇੱਕਦਮ ਲਿਸ਼ਕਾਂ ਮਾਰਨ ਲੱਗ ਗਿਆ। ਤੇ ਤੁਸੀਂ ਨੀਚਿਓਂ ਵੀ ਇਸੇ ਘੋਲ ਦੇ ਨਾਲ ਕਲੀਨ ਕਰ ਲੈਣਾ, ਬਹੁਤ ਵਧੀਆ ਕਲੀਨਿੰਗ ਹੁੰਦੀ ਆ। ਤੇ ਇਸੇ ਤਰੀਕੇ ਦੇ ਨਾਲ ਮੈਂ ਜਿਹੜਾ ਬਾਹਰ ਵਾਲਾ ਸਾਡੇ ਜਿਹੜਾ ਬਾਹਰ ਵਾਸ਼ਰੂਮ 'ਚ ਲੱਗਾ ਹੋਇਆ ਵਾਸ਼ ਬੇਸਿਨ, ਮੈਂ ਉਹਨੂੰ ਵੀ ਕਲੀਨ ਕਰ ਲਾਂਗੀ, ਕਿਉਂਕਿ ਉਹ ਵਾਈਟ ਕਲਰ ਦਾ ਆ ਤੇ ਵਾਈਟ ਕਲਰ ਦਾ ਜਿਹੜਾ ਵਾਸ਼ ਬੇਸਿਨ ਆ ਉਹ ਵੀ ਬਹੁਤ ਜ਼ਿਆਦਾ ਕਲੀਨ ਹੋ ਜਾਂਦਾ ਹੈ। ਠੀਕ ਹੈ ਜੀ। ਤੇ ਤੁਹਾਨੂੰ ਕਿਵੇਂ ਦੀ ਟ੍ਰਿਕ ਲੱਗੀ ਆ ਜਰੂਰ ਕਮੈਂਟ ਕਰਕੇ ਦੱਸਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ ਭੈਣੋ, ਜਰੂਰ ਸਪੋਰਟ ਕਰਿਆ ਕਰੋ ਤਾਂ ਜੋ ਮੈਨੂੰ ਵੀ ਇਹ ਚੀਜ਼ ਦਾ ਹੌਸਲਾ ਹੋਵੇ ਕਿ ਤੁਸੀਂ ਮੇਰੀਆਂ ਵੀਡੀਓਜ਼ ਨੂੰ ਪਸੰਦ ਕਰ ਰਹੇ ਹੋ, ਟ੍ਰਿਕਸ ਨੂੰ ਪਸੰਦ ਕਰ ਰਹੇ ਹੋ, ਤੇ ਅਸੀਂ ਨਵੀਆਂ-ਨਵੀਆਂ ਟ੍ਰਿਕ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ। ਠੀਕ ਹੈ ਜੀ। ਭੈਣੋ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਆ ਤੇ ਜਰੂਰ ਲਾਈਕ, ਕਮੈਂਟ, ਸ਼ੇਅਰ ਜਰੂਰ ਕਰਿਆ ਕਰੋ ਤੇ ਵੱਧ ਤੋਂ ਵੱਧ ਸਪੋਰਟ ਜਰੂਰ ਦਿਆ ਕਰੋ ਆਪਣੀ। ਤੇ ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਆ ਅਗਲੀ ਟ੍ਰਿਕ ਦੇ ਨਾਲ।